ਹਾਂਜੀ ਸਰ, ਕੀ ਨਾਮ ਹੈ ਜੀ?
ਬਲਵੰਤ ਸਿੰਘ ਬਹਿਰਾਮਕੇ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਤੇ ਸੂਬਾ ਪ੍ਰਧਾਨ ਬੀਕੇਯੂ ਬਹਿਰਾਮਕੇ।
ਅੱਜ ਟੋਲ ਪਲਾਜ਼ਾ ਜਾਮ ਕੀਤਾ, ਮਾਮਲਾ ਕੀ ਹੈ ਤੇ ਕੀ ਮੰਗਾਂ ਹੈਗੀਆਂ?
ਦੇਖੋ, ਪਹਿਲੀ ਗੱਲ, ਟੋਲ ਪਲਾਜ਼ਾ ਅਸੀਂ ਜਾਮ ਨਹੀਂ ਕੀਤਾ ਹੋਇਆ। ਅਸੀਂ ਤਕਰੀਬਨ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਦੋਨਾਂ ਫੋਰਮਾਂ ਦੇ ਫੈਸਲੇ ਦੇ ਮੁਤਾਬਕ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਮੁਤਾਬਕ, ਅਸੀਂ ਕੱਲ੍ਹ ਹੀ ਆਪਸ ਵਿੱਚ ਮੀਟਿੰਗ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਔਰ ਅਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪੰਜਾਬ ਦੇ ਵਿੱਚ ਤੇਰਾਂ ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਹਾਂ, ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬਵਾਲੀ ਬਾਰਡਰ ਤੇ ਵੱਡੇ ਮੋਰਚੇ, ਕਿਸਾਨ ਮੋਰਚੇ ਲੱਗੇ ਹੋਏ ਨੇ। ਤੇਰਾਂ ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ, ਸਾਡੀਆਂ ਮਾਤਾਵਾਂ ਤੇ ਭੈਣਾਂ, ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲਿੰਗ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫੱਟੜ ਕੀਤੇ ਗਏ। ਚਾਰ ਸੌ ਤੋਂ ਉੱਪਰ ਕਿਸਾਨ ਫੱਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਖਨੌਰੀ ਬਾਰਡਰ ਤੇ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ। ਇੱਥੇ ਹੀ ਬਸ ਨਹੀਂ ਕੀਤੀ, ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ। ਸੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਹੇ ਸਾਂ। ਸਾਡੇ ਸਵਾਲ ਸੀ, ਉਹ ਸਵਾਲ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣਗੀਆਂ, ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਹੋਵੇ, ਚਾਹੇ ਦੇਸ਼ ਦੇ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ ਤੇ ਚਾਹੇ ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਰਾਜਗ੍ਰਹਿ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਜਾਵੇ, ਉਹਨਾਂ ਦੇ ਇਨਸਾਫ ਦੀ ਗੱਲ ਹੋਵੇ, ਚਾਹੇ ਮਨਰੇਗਾ ਸਕੀਮ ਦੋ ਸੌ ਦਿਨ ਤੇ ਸੱਤ ਸੌ ਰੁਪਇਆ ਦਿਹਾੜੀ ਦੀ ਗੱਲ ਹੋਵੇ, ਐਮਐਸਪੀ ਐਮਐਸਪੀ ਜਿਹੜੀ ਹੈਗੀ ਆ ਸਵਾਮੀਨਾਥਨ ਸੀ ਟੂ ਫਿਫਟੀ ਪਲੱਸ ਦੇ ਮੁਤਾਬਕ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ। ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਸਵਾਲਾਂ ਤੋਂ ਭੱਜਦਾ ਹੋਇਆ ਉਹ ਪਟਿਆਲੇ ਦੇ ਅੰਦਰ ਪੋਲੋ ਗਰਾਊਂਡ ਦੇ ਵਿੱਚ ਕੋਈ ਸੀਮਤ ਜਲਸੇ ਨੂੰ ਸੰਬੋਧਨ ਕਰ ਰਿਹਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਰਾਖਦਿਲੀ ਕਰਨੀ ਚਾਹੀਦੀ ਹੈ। ਅੱਜ ਪੰਜਾਬ ਦੀ ਧਰਤੀ ਤੇ ਆ ਰਿਹਾ ਹੈ, ਵੱਡਾ ਦਿਲ ਰੱਖ ਕੇ ਕਿਸਾਨਾਂ ਦੇ ਹਿੱਤਾਂ ਦੀ ਖਾਤਰ, ਮਜ਼ਦੂਰਾਂ ਦੇ ਹਿੱਤਾਂ ਦੀ ਖਾਤਰ ਕੋਈ ਪੈਕੇਜ ਲੈ ਕੇ ਆਉਂਦਾ, ਕੋਈ ਚੰਗਾ ਵਿਕਲਪ ਲੈ ਕੇ ਆਉਂਦਾ, ਜਿਹੜਾ ਇੱਕ ਪਾਸੇ ਕਹਿੰਦਾ ਮੈਂ ਚੌਂਕੀਦਾਰ ਹਾਂ, ਮੈਂ ਵਿਕਸਿਤ ਦੇਸ਼ ਬਣਾਉਣਾ ਚਾਹੁੰਦਾ। ਪਹਿਲਾਂ ਹੋਰ ਵੀ ਬਹੁਤ ਕੁਝ ਅੱਗੇ ਲੈ ਕੇ ਆਇਆ, ਪਰ ਉਹ ਚੱਲਿਆ ਨਹੀਂ। ਇਸ ਕਿਸਾਨ ਅੰਦੋਲਨ ਨੇ ਬੀਜੇਪੀ ਦਾ ਜਿਹੜਾ ਸਲੋਗਨ ਸੀਗਾ, ਉਹਨੂੰ ਫਿੱਕਾ ਪਰ ਕਰਕੇ ਰੱਖ ਦਿੱਤਾ। ਤੁਸੀਂ ਦੇਖਿਆ, ਜਦੋਂ ਤੇਰਾਂ ਫਰਵਰੀ ਨੂੰ ਅੰਦੋਲਨ ਚੱਲਿਆ ਸੀ ਤੇ ਕਈ ਜਿਹੜੇ ਗੱਠਜੋੜ ਸੀ ਉਹ ਟੁੱਟ ਚੁੱਕੇ ਸੀਗੇ, ਭਾਵੇਂ ਉਹ ਪੰਜਾਬ ਦੀ ਗੱਲ ਹੋਵੇ, ਹਰਿਆਣੇ ਦੀ ਗੱਲ ਹੋਵੇ, ਭਾਵੇਂ ਹੋਰ ਕਿਸੇ ਸਟੇਟ ਦੀ ਗੱਲ ਹੋਵੇ। ਇੱਥੇ ਹੀ ਬਸ ਨਹੀਂ, ਕੱਲ ਪਰਸੋਂ ਦੀ ਗੱਲ ਆ, ਜਦੋਂ ਅਨਿਲ ਵਿਜ ਗ੍ਰਹਿ ਮੰਤਰੀ ਜਿਹੜਾ ਹਰਿਆਣੇ ਦਾ ਸੀਗਾ, ਉਹਨੂੰ ਘੇਰਿਆ ਗਿਆ ਤੇ ਉਹਨੂੰ ਜਦੋਂ ਸਵਾਲ ਕੀਤੇ ਗਏ ਕਿਸਾਨਾਂ ਵੱਲੋਂ, ਉਹਨੇ ਆਪਣੀ ਜ਼ੁਬਾਨ ਤੋਂ ਇਹ ਗੱਲ ਕਹੀ ਆ ਵੀ ਸ਼ੁਭਕਰਨ ਨੂੰ ਗੋਲੀ ਅਸੀਂ ਮਾਰੀ ਆ, ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ। ਇਹਦੇ ਉੱਤੇ ਸਬੂਤ ਕਿਹੜਾ ਵੱਡਾ ਹੋ ਸਕਦਾ? ਸਾਡੀਆਂ ਮਾਣਯੋਗ ਅਦਾਲਤਾਂ, ਹਾਈ ਕੋਰਟ ਭਾਵੇਂ ਸੁਪਰੀਮ ਕੋਰਟ ਦੀ ਨਿਆਂਪਾਲਿਕਾ ਹੋਵੇ, ਅੱਜ ਉਹਨਾਂ ਨੂੰ ਫੈਸਲਾ ਜੱਜਾਂ ਨੂੰ ਬੈਠ ਕੇ ਕਰਨਾ ਚਾਹੀਦਾ ਵੀ ਇੱਕ ਦੇਸ਼ ਦਾ, ਇੱਕ ਸਟੇਟ ਦਾ ਜਿਹੜਾ ਗ੍ਰਹਿ ਮੰਤਰੀ ਆ, ਉਹ ਖੁਦ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਵੀ ਜਿਹੜਾ ਸ਼ੁਭਕਰਨ ਹੈ, ਉਹ ਸਾਡੇ ਆਰਡਰਾਂ ਦੇ ਮੁਤਾਬਕ ਉਹਨੂੰ ਗੋਲੀ ਮਾਰੀ ਗਈ ਆ ਔਰ ਸ਼ਹੀਦ ਕੀਤਾ ਗਿਆ।
ਹੁਣ ਉਰੇ ਰੁਕਣਾ, ਅੱਗੇ ਜਾਓਗੇ ਕਿਤੇ ਤੁਸੀਂ?
ਦੇਖੋ, ਸਾਡੇ ਆਗੂ ਸਾਹਿਬਾਨ ਜਿਹੜੀ ਡੈਪੂਟੇਸ਼ਨ ਹੈਗਾ, ਉਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰ ਰਿਹਾ। ਜਿਸ ਤਰੀਕੇ ਨਾਲ ਰਣਨੀਤੀ ਹੋਵੇਗੀ, ਆਪ ਜੀ ਨੂੰ ਦੱਸੀ ਜਾਵੇਗੀ।
ਕਾਰਨ ਕਹੀਏ ਕਿ ਜੇ ਲੋਕ ਤੰਗ ਪਰੇਸ਼ਾਨ ਹੋ ਰਹੇ ਆ, ਕੀ ਨਹੀਂ ਲੱਗਦਾ ਇਦਾਂ ਦੀਆਂ ਬੈਠ ਕੇ ਗੱਲਬਾਤ ਹੋ ਸਕਦੀ ਸੀ?
ਬਿਲਕੁਲ, ਅਸੀਂ ਲੋਕਾਂ ਨੂੰ ਅੱਜ ਤੱਕ ਪਰੇਸ਼ਾਨ ਨਹੀਂ ਕੀਤਾ। ਭਾਵੇਂ ਉਹ ਸ਼ੰਭੂ ਬਾਰਡਰ ਦੀ ਗੱਲ ਹੋਵੇ, ਭਾਵੇਂ ਖਨੌਰੀ ਬਾਰਡਰ ਦੀ ਗੱਲ ਹੋਵੇ, ਵੱਡੀਆਂ ਵੱਡੀਆਂ ਦੀਵਾਰਾਂ ਉਹ ਤੇਰਾਂ ਫਰਵਰੀ ਤੋਂ ਪਹਿਲਾਂ ਵੀ ਕੀਤੀਆਂ ਗਈਆਂ, ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਉਸਰੀਆਂ ਹੋਈਆਂ ਨੇ। ਅਸੀਂ ਇੱਥੇ ਵੀ ਟਿੱਪਰ ਖੜੇ ਨਹੀਂ ਕੀਤੇ, ਇੱਥੇ ਵੀ ਪ੍ਰਸ਼ਾਸਨ ਨੂੰ ਅਸੀਂ ਖੜਾ ਨਹੀਂ ਕੀਤਾ। ਇਹ ਪੰਜਾਬ ਸਰਕਾਰ ਔਰ ਬੀਜੇਪੀ ਦੀ ਸਰਕਾਰ ਜਾਣ ਸਕਦੀ ਹੈ ਵੀ ਉਹਨੇ ਕਿਉਂ ਖੜਾ ਕੀਤਾ, ਕਿਉਂ ਰੋਕਣਾ ਚਾਹੁੰਦੀ ਆ। ਇਹਨਾਂ ਸਾਨੂੰ ਅੱਗੇ ਜਾਣ ਦੇਣਾ ਚਾਹੀਦਾ ਸੀ। ਜਿਹੜੇ ਭਾਵੇਂ ਰਾਤ ਸਾਡੇ ਢਾਈ ਢਾਈ ਵਜੇ ਤੱਕ ਸਾਡੀਆਂ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਰਾਉਂਦੇ ਰਹੇ, ਮੈਨੂੰ ਕਹਿੰਦੇ ਰਹੇ ਵਿਚੋਲੇ ਆ, ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਸਾਰੀ ਫੋਰਸ ਅੱਗੇ ਉਹਨਾਂ ਦੇ ਕਹਿਣ ਤੇ ਅੱਗੇ ਲਾਈ ਹੋਈ ਆ। ਮੈਂ ਕਹਿੰਦਾ ਦੇਸ਼ ਦਾ ਅੰਨਦਾਤਾ, ਉਹ ਅੰਨਦਾਤਾ ਜਿਹੜਾ ਪਿੰਡਾਂ ਦੇ ਵਿੱਚ ਆਪਣੀਆਂ ਫਸਲਾਂ ਨੂੰ ਤਿਆਰ ਕਰਕੇ ਤੇ ਭੰਡਾਰ ਭਰਨ ਵਾਲਾ, ਅੱਜ ਉਹਨੂੰ ਰੋਕ ਕੇ ਇਹ ਕੀ ਲੈਣਾ ਚਾਹੁੰਦੇ ਨੇ? ਜਿਹੜਾ
ਸਿੰਘ ਚੱਕ ਅੰਬਰਸਰੀਆ, ਐਗਜ਼ੈਕਟਿਵ ਮੈਂਬਰ, ਭਾਰਤੀ ਕਿਸਾਨ ਲੱਖੋਵਾਲ ਪੰਜਾਬ ਜੀ। ਅਸੀਂ ਅੱਜ ਸੰਯੁਕਤ ਮੋਰਚੇ ਸੱਦੇ ਉੱਤੇ ਮੋਦੀ ਜੋ ਪੰਜਾਬ ਦੌਰੇ ਤੇ ਆ ਰਹੇ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ 'ਚ ਪ੍ਰਚਾਰ ਕਰਨ, ਅਸੀਂ ਸ਼ਾਂਤਮਈ ਰੋਸ ਦੇ ਕੇ ਉਹਨੂੰ ਇੱਥੇ ਆਪਣੀ ਗੱਲ ਰੱਖਣ ਜਾ ਰਹੇ ਸੀ। ਸਾਡੇ ਕੋਲ ਸਵਾਲ ਸੀਗੇ ਕਿ ਜੇ ਸਾਨੂੰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਕੀ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ ਦਿੱਲੀ ਹੱਕ ਨਹੀਂ ਹੈਗਾ ਜਾਣ ਦਾ, ਸ਼ਾਂਤਮਈ ਹੱਕ ਕਰਨ ਦਾ? ਜਦੋਂ ਸਾਡੇ ਕਿਸਾਨਾਂ ਦੇ ਰਾਹ ਦੇ ਵਿੱਚ ਇੱਟਾਂ ਰੋੜੇ ਗੱਡ ਕੇ ਉਹਨਾਂ ਤੇ ਤਸ਼ੱਦਦ ਕੀਤਾ, ਸਾਡਾ ਸ਼ੁਭਕਰਨ ਸ਼ਹੀਦ ਕਰ ਦਿੱਤਾ ਗਿਆ, ਬਹੁਤ ਸਾਰੇ ਕਿਸਾਨਾਂ ਤੇ ਤਸ਼ੱਦਦ ਕੀਤਾ। ਅਸੀਂ ਉਦੋਂ ਹੀ ਜਦੋਂ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਗਾਂਧੀ ਗਰਾਊਂਡ ਦਿੱਲੀ ਵਿੱਚ ਦੋ ਤਿੰਨ ਮਹੀਨੇ ਪਹਿਲਾਂ ਫੈਸਲਾ ਲੈ ਲਿਆ ਸੀਗਾ, ਅਸੀਂ ਬੀਜੇਪੀ ਜਿਹੜੇ ਉਮੀਦਵਾਰਾਂ ਦਾ ਘਿਰਾਓ ਕਰਾਂਗੇ ਤੇ ਉਹਨਾਂ ਨੂੰ ਸਵਾਲ ਪੁੱਛਾਂਗੇ। ਉਸੇ ਸੱਦੇ ਦੇ ਤਹਿ ਦੇ ਰੂਪ ਦੇ ਵਿੱਚ ਅਸੀਂ ਅੱਜ ਪ੍ਰਧਾਨ ਮੰਤਰੀ narendra modi ਨੂੰ ਸਵਾਲ ਜਵਾਬ ਸੰਯੁਕਤ ਮੋਰਚੇ ਸੱਦੇ ਤੇ ਸ਼ਾਂਤਮਈ ਕਰਨ ਜਾ ਰਹੇ ਸੀਗੇ, ਪਰ ਸਾਨੂੰ ਅਫਸੋਸ ਆ ਕਿ ਸਾਨੂੰ ਪੰਜਾਬ ਸਰਕਾਰ ਨੇ ਸਾਡੇ ਨਾਲ ਉਹ ਜਿਹੜਾ ਸਾਨੂੰ ਸਹਿਯੋਗ ਨਹੀਂ ਦਿੱਤਾ। ਉਲਟਾ ਉਸੇ ਦਿਸ਼ਾ ਦੇ ਵੱਲ ਵੱਧਦੇ ਪੰਜਾਬ ਸਰਕਾਰ ਨੇ ਵੀ ਸਾਡੇ ਬੈਰੀਕੇਡ ਲਾ ਕੇ ਸਾਡੇ ਰਸਤੇ ਰੋਕਿਆ, ਜੋ ਮਾੜੀ ਗੱਲ ਆ, ਚਿੰਤਾਜਨਕ ਆ, ਮੰਦਭਾਗਾ ਆ। ਅਸੀਂ ਇਹਦੀ ਸੰਯੁਕਤ ਮੋਰਚੇ ਵੱਲੋਂ ਪੁਰਜ਼ੋਰ ਨਿੰਦਿਆ ਵੀ ਕਰਦੇ ਆ। ਤੇ ਸਾਡਾ ਜਿਹੜਾ ਅੱਜ ਦਾ ਸ- ਪੰਜ ਥਾਈਂ ਜਿਹੜਾ ਸੰਘਰਸ਼ ਹੋ ਰਿਹਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਉਹ ਸ਼ਾਂਤਮਈ ਹੋ ਰਿਹਾ, ਪਰ ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਆਪਣੇ ਪੰਜਾਬ ਦੇ ਵਿੱਚ ਹੀ ਰਹਿੰਦੇ ਹੋਇਆਂ ਸਾਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਕਿ ਅਸੀਂ ਪੰਜਾਬ ਦੇ ਪੰਜਾਬ ਦੇ ਵਸਿੰਦੇ ਨਹੀਂ ਹੈਗੇ। ਪਟਿਆਲੇ ਜ਼ਿਲ੍ਹੇ ਨੂੰ ਇੱਕ ਕਿਲ੍ਹੇ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਆ। ਜਿਹੜੇ ਸਾਡੇ ਸਵਾਲ ਸੀ, ਜਵਾਬ ਸੀਗੇ, ਉਹ ਸਾਨੂੰ ਨਹੀਂ ਪੁੱਛਣ ਦਿੱਤੇ ਗਏ। ਇਹ ਲੋਕਤੰਤਰ ਦੀ ਹੱਤਿਆ ਜੀ।
ਜੀ ਬੋਲੋ ਜੀ।
ਮੈਂ ਹਰਭਜਨ ਸਿੰਘ ਬੁੱਟਰ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਸੀਨੀਅਰ ਮੀਤ ਪ੍ਰਧਾਨ ਜੀ। ਅੱਜ ਜੋ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਸੰਯੁਕਤ ਮੋਰਚੇ ਦਾ ਸੱਦਾ ਸੀਗਾ ਜੀ, ਤੇ ਜਿਹੜਾ ਸਾਡਾ ਲਗਾਤਾਰ ਹੈ। ਚੌਦਾਂ ਮਾਰਚ ਨੂੰ ਦਿੱਲੀ ਸਾਡਾ ਜਿੱਦਣ ਇਕੱਠ ਸੀਗਾ, ਉਹ 'ਚ ਅਸੀਂ ਇਹ ਸੱਦਾ ਦਿੱਤਾ ਸੀ ਕਿ ਬੀਜੇਪੀ ਨੂੰ ਸਜ਼ਾ ਦੇਣੀ ਦਿਓ, ਬੀਜੇਪੀ ਨੂੰ ਹਰਾਓ, ਕਿਉਂਕਿ ਕਿਰਤੀ ਤੇ ਆਮ ਕਿਸਾਨਾਂ ਦੇ ਵਿਰੋਧੀ ਹੈ। ਉਹ ਸੱਦੇ ਦੇ ਤਹਿਤ ਹੀ ਵੀ ਅੱਜ ਜੋ narendra modi ਪੰਜਾਬ 'ਚ ਆਇਆ ਵਾ, ਇਹਦਾ ਅਸੀਂ ਅੱਜ ਤੇਈ ਤਰੀਕ ਨੂੰ ਪਟਿਆਲੇ ਉਹ ਆ ਰਿਹਾ ਵਾ, ਉਹਦਾ ਉਹਦਾ ਵਿਰੋਧ ਕਰਨ ਲਈ, ਕਿਉਂਕਿ ਉਹਨਾਂ ਕਿਸਾਨਾਂ ਦੀ ਦੇ ਖਿਲਾਫ ਜਿਹੜਾ ਭੁਗਤ ਰਹੀ ਹੈ ਬੀਜੇਪੀ, ਖਾਸ ਕਰਕੇ narendra modi ਦੀ ਅਗਵਾਈ 'ਚ। ਤੇ ਉਹਦਾ ਅਸੀਂ ਜਿਹੜਾ ਵਿਰੋਧ ਆਪਣਾ ਰੋਸ ਕਰਨ ਲਈ, ਆਪਣੇ ਸਵਾਲ ਉਹਨਾਂ ਅੱਗੇ ਪ- ਪੇਸ਼ ਕਰਨ ਵਾਸਤੇ ਅਸੀਂ ਜਾ ਰਹੇ ਸੀਗੇ, ਜਿਹਨੂੰ ਪ੍ਰਸ਼ਾਸਨ ਨੇ ਰੋਕ ਲਿਆ ਰਾਹ 'ਚ, ਤੇ ਅਸੀਂ ਉੱਥੇ ਬੈਠੇ ਜਿਹੜਾ ਉਹਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ।
ਪਟਿਆਲੇ 'ਚ ਕਿਹੜੇ ਕਿਹੜੇ ਰੋਡ ਤੇ, ਹਰ ਥਾਂ ਤੇ ਰੋਕਿਆ ਗਿਆ ਜੀ ਤੁਹਾਨੂੰ ਜਾਂ ਸਿਰਫ ਸਮਾਣਾ ਰੋਡ ਤੇ ਰੋਕਿਆ ਗਿਆ ਜੀ?
ਨਹੀਂ ਨਹੀਂ, ਇਹ ਘੱਟੋ ਘੱਟ ਜਿਹੜਾ ਸੱਤ ਅੱਠ ਥਾਂ ਤੇ ਆ ਜਿਹੜਾ ਅ, ਅ, ਅਸੀਂ ਜਿਹੜੇ ਸਾਡੇ ਜਥੇ ਜਿਹੜੇ ਆ ਉਹ ਬੈਠੇ ਹੋਏ ਆ, ਐਵੇਂ ਹਜ਼ਾਰਾਂ ਦੀ ਗਿਣਤੀ 'ਚ ਅਸੀਂ। ਤੇ ਇੱਕ ਅੱਧਾ ਨਹੀਂ ਧਰੇੜੀ ਜੱਟਾਂ ਨੇ, ਇਹ ਆਪਣਾ ਅ, ਪਸਿਆਣੇ ਪਸਿਆਣੇ ਤੇ ਆ ਜੀ, ਪਸਿਆਣੇ ਤੇ ਵੀ ਦੋ ਨੇ, ਇੱਕ ਦ- ਦ- ਪਿੱਛੇ ਹਟ ਕੇ ਸੰਗਰੂਰ ਵਾਲੀ ਸਾਈਡ ਤੇ ਆ, ਇੱਕ ਪਸਿਆਣੇ ਤੋਂ ਅੱਗੇ ਅਗਲੇ ਪਾਸੇ ਆ। ਇਸੇ ਤਰ੍ਹਾਂ ਹੀ ਭਾਦਸੋਂ ਵਾਲੀ ਸਾਈਡ ਆ ਜੀ, ਨਾਭੇ ਵਾਲੀ ਸਾਈਡ ਆ, ਤੇ ਇਹ ਇਸ ਤਰ੍ਹਾਂ ਵੱਖ ਵੱਖ ਭੁੰਨਰਹੜੀ ਸਾਈਡ ਆ। ਇਹ ਘੱਟੋ ਘੱਟ ਛੇ ਸੱਤ ਥਾਂ ਤੇ ਪ- ਅਹ ਪਟਿਆਲੇ ਦੇ ਵਿੱਚ ਜਿਹੜਾ ਇਹ ਜਾਮ ਕੀਤਾ ਹੋਇਆ ਹੈ, ਬੈਠੇ ਹੋਏ ਆ।
ਕੀ ਗੱਲ, ਸਰਕਾਰ ਤੁਹਾਨੂੰ ਮਿਲਣ ਨਹੀਂ ਦੇਣਾ ਚਾਹੁੰਦੀ ਸੀ ਪੰਜਾਬ ਸਰਕਾਰ, ਜਾਂ ਤੁਸੀਂ ਕੀ ਕਾਰਨ ਰਿਹਾ ਵੀ ਤੁਹਾਨੂੰ ਉਰੇ ਰੋਡ ਤੇ ਬੈਠਣਾ ਪਿਆ?
ਦੇਖੋ ਜੀ, ਪੰਜਾਬ ਸਰਕਾਰ ਵੀ ਜਿਹੜੀ ਆ ਉਹ ਵੀ ਕੋਈ ਸਾਡੇ ਨਾਲ ਬਹੁਤੀ ਹਮਦਰਦੀ ਰੱਖਣ ਵਾਲੀ ਤਾਂ ਹੈ ਨਹੀਂ ਗੀ ਕਿਸਾਨੀ ਨਾਲ, ਲੋਕ ਵਿਰੋਧੀ ਹੈ। ਪਰ ਇਹਦੋਂ ਅੱਗੇ ਵੀ ਜਿਨ੍ਹਾਂ ਨੂੰ ਅਸੀਂ ਮਿਲਣਾ ਚਾਹੁੰਦੇ, ਉਹ ਉਦੋਂ ਵੀ ਘੋਰ ਵਿਰੋਧੀ ਨੇ, ਉਹ ਵੀ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ। ਅਸੀਂ ਮੰਗ ਕਰਨਾ ਚਾਹੁੰਦੇ ਵੀ ਐਮਐਸਪੀ ਸਾਡੇ ਨਾਲ ਕਹਿ ਕੇ ਕਿਉਂ ਨਹੀਂ ਲਾਗੂ ਕਿਉਂ ਨਹੀਂ ਕਰਨੀ ਚਾਹੁੰਦੇ। ਇੱਕ ਪਾਸੇ ਸਾਨੂੰ ਕਹਿ ਰਹੇ ਤੁਸੀਂ ਪਰਾਲੀ ਨਾ ਫੂਕੋ, ਦੂਜੇ ਪਾਸੇ ਇਹ ਵੀ ਅਸੀਂ ਕਹਿੰਦੇ ਸਾਨੂੰ ਦੂਜੀਆਂ ਫਸਲਾਂ ਦੇ ਰੇਟ ਦੇ ਦਿਓ, ਅਸੀਂ ਕਿ ਝੋਨਾ ਲਾਉਣਾ ਬੰਦ ਕਰ ਦਿੰਦੇ ਹਾਂ। ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜਾ ਕਰਜ਼ਾ ਵਾ ਤੁਹਾਡਾ ਕਰਕੇ, ਤੁਹਾਡੀਆਂ ਗਲਤ ਨੀਤੀਆਂ ਕਰਕੇ ਕਿਸਾਨੀ ਸਿਰ ਚੜ੍ਹਿਆ ਵਾ, ਇਹ 'ਤੇ ਤੁਸੀਂ ਲੀਕ ਮਾਰੋ ਆਪਣਾ, ਕਿਉਂ ਨਹੀਂ ਲੀਕ ਮਾਰਨਾ ਚਾਹੁੰਦੇ ਤੁਸੀਂ?
ਇਸ ਤਰ੍ਹਾਂ ਕਰਕੇ ਇਹ ਮੰਗਾਂ ਸਾਡੇ ਸਵਾਲ ਸੀਗੇ, ਜਾਂ ਸਾਨੂੰ ਜਿਹੜਾ ਵਾ ਸਾਡੇ ਅੱਗੇ ਜਿਹੜਾ ਵਾ ਇਹ ਬਾਰਡਰਾਂ ਤੇ ਕਿਉਂ ਰੋਕ ਕੇ ਬੈਠੇ ਹੋਏ ਆ ਤੁਸੀਂ ਸਾਨੂੰ, ਜਾਂ ਸਾਡੀਆਂ।